Welcome ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਅੱਜ ਤੁਹਾਨੂੰ ਆਪਾਂ ਦੱਸਾਂਗੇ ਜਿਹੜੀਆਂ ਆਪਾਂ ਪਲੋਈਆਂ ਪਾਉਣੀਆਂ ਹੈਗੇ ਵੀ ਸ਼ਰਟ ਦੇ ਉੱਪਰ ਆਪਣਾ ਜਿਹੜਾ ਸਿੰਪਲ ਸੂਟ ਆ ਉਹਦੇ ਉੱਤੇ ਪਲੋਈਆਂ ਕੀ ਪਾਈਏ। ਇਹ ਲਾਈਨਿੰਗ ਵਾਲਾ ਸੂਟ ਨਹੀਂ ਹੈਗਾ ਆਪਣਾ, ਸਿੰਪਲ ਸੂਟ ਹੀ ਹੈਗਾ। ਤੇ ਇਹਨਾਂ ਪਲੋਈਆਂ ਵੀ ਕਿਵੇਂ ਪਾਈਏ, ਵੀ ਆਪਾਂ ਕਿੰਨਾ ਕੁ ਕੱਪੜਾ ਵਿੱਚ ਲਈਏ। ਆਪਣੀਆਂ ਕਈ ਭੈਣਾਂ ਬਿਗਨਰ ਜਿਹੜੀਆਂ ਭੈਣਾਂ ਹੁੰਦੀਆਂ ਉਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਆਪਾਂ ਕਿੰਨਾ ਕੱਪੜਾ ਲਈਏ। ਇੱਕ ਆਪਾਂ ਨਾ ਇਸ ਤਰ੍ਹਾਂ ਦੀਆਂ ਚਾਰ, ਯਾਨੀ ਕਿ ਇਸ ਤਰ੍ਹਾਂ ਚਾਰ ਚਾਰੇ ਪਲੋਈਆਂ ਵਾਸਤੇ, ਯਾਨੀ ਕਿ ਕੋਈ ਪਲੋਈਆਂ ਵੀ ਕਹਿ ਦਿੰਦਾ, ਕੋਈ ਪਲੇਟ ਵੀ ਕਹਿ ਦਿੰਦਾ ਇਹਨਾਂ ਨੂੰ। ਤੇ ਇਸ ਤਰ੍ਹਾਂ ਨਾ ਕਾਤਰਾਂ ਕੱਟ ਕੇ ਰੱਖ ਲਿਓ। ਇਹ ਇੰਚ ਸਵਾ ਇੰਚ ਕੁ ਚੌੜੀਆਂ ਨੇ ਤੇ ਲੰਬੀਆਂ ਆਪਾਂ ਯਾਨੀ ਕਿ ਜਿੰਨੀ ਆਪਣੀ ਪਲੋਈ ਹੈਗੀ ਉਹਦੇ ਤੋਂ ਇੰਚ ਘੱਟ, ਯਾਨੀ ਕਿ ਆਪਾਂ ਘੱਟ ਲੈਤੀਆਂ ਗੀਆਂ ਇਹ ਲੰਬਾਈ ਦੇ ਵਿੱਚ। ਤੇ ਹੁਣ ਤੁਹਾਨੂੰ ਆਪਾਂ ਨਾ ਪਲੋਈਆਂ ਪਾ ਕੇ ਦੱਸ ਦਿਆਂਗੇ, ਦਿਖਾਉਣੇ ਹੈਗੇ ਵੀ ਆਪਾਂ ਕਿਵੇਂ ਪਾਈਏ ਪਲੋਈ। ਪਹਿਲਾਂ ਨਾ ਤੁਸੀਂ ਇੱਥੋਂ ਫੜ ਲਿਓ ਕੱਪੜੇ ਨੂੰ, ਇਸ ਤਰ੍ਹਾਂ ਫੜ ਕੇ ਇਹਨਾਂ ਇਸ ਤਰ੍ਹਾਂ ਜੀ ਜਮਾ ਜਿੱਥੇ ਆਪਾਂ ਯਾਨੀ ਕਿ ਆਹ ਵਾਲਾ ਨਿਸ਼ਾਨ ਲਾਇਆ ਵਾ ਇਹਦੇ ਉੱਪਰ ਜਮਾ ਇਸ ਤਰ੍ਹਾਂ ਜਮਾ ਸਿਰੇ ਦੇ ਉੱਪਰ ਇਸ ਤਰ੍ਹਾਂ ਰੱਖਣਾ, ਮਸ਼ੀਨ ਦੀ ਸੂਈ ਉੱਪਰ ਰੱਖ ਲੈਣੀ ਹੈ। ਤੇ ਫਿਰ ਆਹ ਵਾਲੀ ਜਿਹੜੀ ਆਪਾਂ ਯਾਨੀ ਕਿ ਆਹ ਵਾਲੀ ਕਾਤਰ ਕੱਟੀ ਹੈ ਇਹ ਵਾਲੀ ਲੈ ਲੈਣੀ ਹੈ। ਇਹ ਵਾਲੀ ਕਾਤਰ ਨੂੰ ਤੁਸੀਂ ਇਸ ਤਰ੍ਹਾਂ ਨਹੀਂ ਯਾਨੀ ਕਿ ਲਾਉਣਾ ਹੈਗਾ, ਤੇ ਇਹਨੂੰ ਨਾ ਤੁਸੀਂ ਇਸ ਤਰ੍ਹਾਂ ਲਾਉਣਾ ਉਲਟੀ ਕਰਕੇ ਇਸ ਤਰ੍ਹਾਂ, ਯਾਨੀ ਕਿ ਵਿੱਚ ਪਾਸਾ ਸਿੱਧਾ ਰੱਖਣਾਗਾ। ਵੀ ਜੇ ਆਪਣੀ ਕਈ ਵਾਰੀ ਪਲੋਈ ਸੁੱਜ ਸਿੱਜ ਵੀ ਜਾਂਦੀ ਆ, ਉਹਦੇ ਵਿੱਚ ਜਿਹੜਾ ਕੱਪੜਾ ਫਿਰ ਆਹ ਵਾਲਾ ਹੀ ਦਿਸੂਗਾ, ਵੀ ਆਪਣਾ ਆਹ ਵਾਲਾ ਕੱਪੜਾ ਨਹੀਂ ਫਿਰ ਦਿਸਦਾ ਹੈਗਾ ਵਿੱਚ। ਆਪਣੀ ਆਹ ਰਾਈਟ ਸਾਈਡ ਹੈਗੀ ਯਾਨੀ ਕਿ ਸ਼ਰਟ ਦੀ, ਤੇ ਆਹ ਰੋਂਗ ਸਾਈਡ ਹੈਗੀ। ਤੇ ਆਪਾਂ ਰਾਈਟ ਸਾਈਡ ਵਿੱਚ ਇਹਦੀ ਲੀਰ ਦੀ ਕਰਕੇ ਜਿਹੜੀ ਆਪਾਂ ਕਾਤਰ ਲਈ ਹੈ ਇਹਦੀ ਵਿੱਚ ਕਰਕੇ ਨਾ ਇਸ ਤਰ੍ਹਾਂ ਇਹਨੂੰ ਇਸ ਤਰ੍ਹਾਂ ਦੇਖੋ, ਅੱਧੀ ਤੇ ਨੀਚੇ ਰੱਖ ਲਈ ਪਲੋਈ ਦੇ, ਅੱਧੀ ਉੱਪਰ ਰੱਖ ਲਈ। ਰੱਖ ਕੇ ਤੇ ਇਹਨੂੰ ਆਪਣਾ ਇਸ ਤਰ੍ਹਾਂ ਫੋਲਡ ਕਰ ਲਾਂਗੇ। ਦੇਖੋ ਜੀ, ਇਸ ਤਰ੍ਹਾਂ ਲਾਵਾਂਗੇ ਸੀਨ। ਪਹਿਲਾਂ ਆਪਾਂ ਇੱਥੋਂ ਆਪਾਂ ਅੱਧੇ ਕੁ ਇੰਚ ਲਵਾਂਗੇ ਤੇ ਫਿਰ ਨਾ ਆਪਾਂ ਅੱਧੇ ਇੰਚ ਤੋਂ ਬਾਅਦ ਯਾਨੀ ਕਿ ਜਿਹੜਾ ਇਹਦਾ ਵਿਚਕਾਰ ਕਰਕੇ, ਤੁਸੀਂ ਵਿਚਕਾਰ ਵੀ ਕਰ ਸਕਦੇ ਹੋਗੇ। ਤੇ ਫਿਰ ਇੱਥੇ ਆ ਕੇ ਆਪਾਂ ਮਸ਼ੀਨ ਨੂੰ ਇਸ ਤਰ੍ਹਾਂ ਨੀਚੇ ਨੂੰ ਉਤਾਰ ਦਾਂਗੇ। ਹੁਣ ਆਪਾਂ ਲੈ ਲੈਣੇ ਨਾਲ ਹੀ ਬੈਕ ਸਾਈਡ ਲੈ ਲੈਣੀ ਇਹਦੀ ਸ਼ਰਟ ਦੀ। ਹੁਣ ਤੁਹਾਨੂੰ ਇੱਕ ਆਪਾਂ ਦੱਸ ਦਿਆਂਗੇ ਇਸ ਤਰ੍ਹਾਂ ਵੀ ਜੇ ਤੁਹਾਨੂੰ ਇਸ ਤਰ੍ਹਾਂ ਨਹੀਂ ਪਤਾ ਲੱਗਦਾ ਇਹਦਾ ਨਾ ਵੀ ਅੱਧ ਕਿੱਥੇ ਹੁੰਦਾਗਾ, ਆਹ ਜਿਹੜੀ ਪਲੋਈ ਹੈਗੀ ਇਹਦੇ ਸਾਢੇ ਤਿੰਨ ਉੱਤੇ ਇੰਚ ਦੇ ਉੱਤੇ ਇਸ ਤਰ੍ਹਾਂ ਨਿਸ਼ਾਨ ਲਾ ਲਿਆ ਕਰੋ, ਪਹਿਲੀਆਂ 'ਚ ਹੀ ਲਾ ਲਿਆ ਕਰੋ ਜਦੋਂ ਤੁਸੀਂ ਆਪਾਂ ਕਮੀਜ਼ ਕੱਟਦੇ ਹਾਂ ਉਦੋਂ। ਇਹਦਾ ਹਾਫ ਹੋ ਗਿਆ ਇੱਥੇ, ਹਾਫ ਤੇ ਹਾਫ ਤੱਕ ਆਪਾਂ ਇਸ ਤਰ੍ਹਾਂ ਲੈ ਕੇ ਜਾਣੀ ਹੁੰਦੀ ਹੈ। ਉਸ ਤੋਂ ਬਾਅਦ ਫਿਰ ਆਪਾਂ ਥੱਲੇ ਨੂੰ ਲੈ ਕੇ ਉਹ ਕਰਨੀ ਹੁੰਦੀ ਹੈ। ਹੁਣ ਆਪਾਂ ਫਿਰ ਫਿਰ ਤੋਂ ਇਹਨੂੰ ਰੱਖ ਲਾਂਗੇ ਇਸ ਤਰ੍ਹਾਂ। ਇੱਕ ਤੁਸੀਂ ਨਾਲ ਦੀ ਨਾਲ ਹੀ ਰੱਖ ਲਿਓ, ਯਾਨੀ ਕਿ ਵੀ ਇੱਕ ਲਾ ਪਾ ਪਾ ਕੇ ਪਲੋਈ ਵੀ ਯਾਨੀ ਕਿ ਮਸ਼ੀਨ ਦਾ ਪੈਰ ਚੱਕਿਆ ਨਾ ਕਰੋ। ਫਿਰ ਇੱਕ ਤਾਂ ਆਪਾਂ ਨੂੰ ਵਾਰ-ਵਾਰ ਆਪਣੇ ਨਾਲੇ ਧਾਗਾ ਖਰਾਬ ਹੁੰਦਾ ਤੇ ਨਾਲੇ ਆਪਣੀ ਜਿਹੜੀ ਆਪਣੀ ਮਸ਼ੀਨ ਹੈਗੀ ਉਹ ਕਈ ਵਾਰੀ ਨਾ ਇੱਥੋਂ ਫਿਰ ਜ਼ਿਆਦਾ ਆਹ ਚੀਜ਼ 'ਚ ਉਧੜਨ ਲੱਗ ਜਾਂਦੀ ਹੈਗੀ। ਹੁਣ ਆਪਾਂ ਫਿਰ ਇਸ ਤਰ੍ਹਾਂ ਹੀ ਰੱਖ ਲਾਂਗੇ ਇਹਨੂੰ, ਇਸ ਤਰ੍ਹਾਂ ਇਹਦਾ ਵੀ ਅੱਧ ਕਰਕੇ ਇਸ ਤਰ੍ਹਾਂ ਰੱਖ ਲਾਂਗੇ ਤੇ ਇਹਨੂੰ ਕਰ ਲਾਂਗੇ ਇਸ ਤਰ੍ਹਾਂ ਫੋਲਡ।
ਹੁਣ ਤੁਸੀਂ ਇਸ ਤਰ੍ਹਾਂ ਕਹੋਗੇ ਵੀ ਆਹ ਇਹਦੇ ਨੀਚੇ ਆ ਗਿਆ ਨਿਸ਼ਾਨ, ਤੇ ਤੁਸੀਂ ਇਹ ਨਿਸ਼ਾਨ ਨੂੰ ਨਾ ਥੋੜ੍ਹਾ ਜਿਹਾ ਇਸ ਤਰ੍ਹਾਂ ਲੰਬਾ ਲਾ ਲਿਆ ਕਰੋ, ਫਿਰ ਆਪਾਂ ਨੂੰ ਪਤਾ ਚੱਲ ਜਾਂਦਾ ਵੀ ਇੱਥੇ ਆ ਕੇ ਅੱਧ ਹੋ ਜੂਗਾ ਇਹਦਾ। ਇੱਥੋਂ ਤੱਕ ਆਪਾਂ ਇਸ ਤਰ੍ਹਾਂ ਲੈ ਕੇ ਆਉਣੀ, ਇਸ ਤੋਂ ਬਾਅਦ ਆਪਾਂ ਇਹਨੂੰ ਥੱਲੇ ਨੂੰ ਫਿਰ ਇਸ ਤਰ੍ਹਾਂ ਲੈ ਜਾਣਾ। ਦੂਜੀਆਂ ਵੀ ਦੋਨੋਂ ਪਲੋਈਆਂ ਆਪਾਂ ਇਸ ਤਰ੍ਹਾਂ ਹੀ ਪਾ ਲੈਂਦੇ ਹਾਂ। ਫਿਰ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਜਿਹੜੀਆਂ ਸਾਈਡ ਵਾਲੀਆਂ ਪਲੋਈਆਂ ਉਹ ਕਿਵੇਂ ਪਾਉਣੀਆਂ ਹੈਗੀਆਂ। ਹੁਣ ਆਪਾਂ ਪਾਉਂਦੇ ਹਾਂ ਸਾਈਡ ਵਾਲੀ ਪਲੋਈ, ਵੀ ਸਾਈਡ ਵਾਲੀ ਪਲੋਈ ਕਿਵੇਂ ਪਾਉਣੀ ਉਹ ਵੀ ਆਪਾਂ ਇਸ ਤਰ੍ਹਾਂ ਹੀ ਪਕੜ ਫੜ ਲੈਣੀ ਹੈ। ਫੜ ਕੇ ਤੇ ਇਹ ਨਾ ਆਪਾਂ ਇਸ ਤਰ੍ਹਾਂ ਇੱਥੋਂ ਆਪਾਂ ਨਾ ਅੱਧਾ ਇੰਚ ਕੱਪੜਾ ਇਸ ਵਿੱਚ ਦੇਣਾ ਸਾਈਡ ਤੋਂ, ਤੇ ਇੱਥੇ ਆ ਕੇ ਆਪਾਂ ਇਸ ਤਰ੍ਹਾਂ ਹੀ ਇਹਨੂੰ ਨੀਚੇ ਨੂੰ ਇਸ ਤਰ੍ਹਾਂ ਉਤਾਰ ਦੇਣਾ। ਇਸ ਤਰ੍ਹਾਂ ਹੀ ਆਪਾਂ ਦੂਸਰੀ ਸਾਈਡ ਵੀ ਪਾ ਲੈਣਾ। ਇਹਨੂੰ ਆਪਾਂ ਲਾਂਗੇ। ਹੁਣ ਆਪਾਂ ਪਾਵਾਂਗੇ ਆ ਨੀਚੇ ਵਾਲੀ ਜਿਹੜੀ ਹੈ ਪਲੋਈ, ਇਹ ਵਾਲੀ, ਇਹਨੂੰ ਵੀ ਆਪਾਂ ਇਸ ਤਰ੍ਹਾਂ ਫੜ ਲਾਂਗੇ ਇੱਥੋਂ ਫੜ ਕੇ। ਇਹ ਵੀ ਆਪਾਂ ਨਾ ਯਾਨੀ ਕਿ ਅੱਧੇ ਇੰਚ ਤੋਂ ਤਾਂ ਘੱਟ, ਯਾਨੀ ਕਿ ਇਸ ਤਰ੍ਹਾਂ ਇੱਕ ਪੈਰ ਤੋਂ ਥੋੜ੍ਹਾ ਜਿਹਾ ਜ਼ਿਆਦਾ ਕੱਪੜਾ ਵਿੱਚ ਲਵਾਂਗੇ ਇਸ ਤਰ੍ਹਾਂ। ਹੁਣ ਦੂਸਰੀ ਸਾਈਡ ਵੀ ਆਪਾਂ ਪਾ ਲੈਂਦੇ ਹਾਂ। ਇਹ ਆਪਣਾ ਨਾ ਸਰਦੀਆਂ ਵਾਲਾ ਸੂਟ ਹੈ, ਇਸ ਕਰਕੇ ਇਹਦੇ ਧਾਗੇ ਜੀ ਥੋੜ੍ਹੇ ਜਿਹੇ ਜ਼ਿਆਦਾ ਨਿਕਲਦੇ ਆ। ਆ ਦੇਖੋ ਜੀ ਆਪਣਾ, ਆ ਦੇਖੋ ਜੀ, ਆਹ ਪਲੋਈਆਂ ਆਪਣੀਆਂ ਸਹੀ ਪੈ ਗਈਆਂ। ਜਦੋਂ ਆਪਾਂ ਪ੍ਰੈਸ ਕਰ ਲਿਆ ਫਿਰ ਇਹ ਬਿਲਕੁਲ ਤੁਹਾਨੂੰ ਤੁਸੀਂ ਦੇਖਿਓ ਪ੍ਰੈਸ ਕਰਕੇ ਬਿਲਕੁਲ ਸਹੀ ਲੱਗਦੀਆਂ ਇਹ। ਆਪਾਂ ਪ੍ਰੈਸ ਨਹੀਂ ਅਜੇ ਕੀਤਾ, ਆਪਾਂ ਥੋੜ੍ਹਾ ਸਟਿਚ ਕਰਕੇ ਫਿਰ ਪ੍ਰੈਸ ਕਰਾਂਗੇ। ਤੇ thank you ਜੀ ਆਪਣੀ ਫੁੱਲ ਵੀਡੀਓ ਵਾਚ ਕਰਨ ਲਈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਆਪਣਾ ਨਿਊ ਚੈਨਲ ਹੈਗਾ, ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਆਪਣੀ ਵੀਡੀਓ ਕਿਵੇਂ ਲੱਗੀ। ਤੇ thank you ਜੀ ਆਪਣੀ ਵੀਡੀਓ ਫੁੱਲ ਦੇਖਣ ਲਈ। Bye bye.